ਕੌਣ ਮਰ ਗਿਆ?
ਨੀ ਮੈਂ ਹੋ ਗਈ ਰੰਡੀ ਨੀ।
ਲੱਗਦਾ ਹੁਣ ਮੇਰੀਆਂ ਚੁਗਲੀਆਂ ਕਰਨਗੀਆਂ, ਇਹ ਮੈਨੂੰ ਬਲੌਗ ਨਹੀਂ ਪਾਉਣ ਦਿੰਦੀ ਹੈਗੀ।
ਗਲ ਘੋਟ ਮੈਂ ਤੈਨੂੰ ਛੱਡਦੀ ਨਹੀਂ ਹੈਗੀ। ਗੈਰੀ! ਜਾ ਵੱਡੀਏ।
ਮੰਮੀ, ਮੈਂ ਤੁਹਾਨੂੰ ਕਿਹਾ ਕਿ
ਅਰੇ ਆ ਗਏ ਉਰੇ, ਠੀਕ ਆ।
ਬਰਿੰਦਰਾ ਫੈਂਸੀ ਕਲਾਥ ਹਾਊਸ। ਇੱਥੋਂ ਲੈਣੇ ਆਪਾਂ ਸੂਟ?
ਇੱਥੇ ਆ ਜਾ, ਬਹੁਤ ਵਧੀਆ ਹੁੰਦੇ ਨੇ।
ਅੱਛਾ।
ਓਹੋ, ਅੱਛੀ ਗੱਲ ਜੀ।
ਸਤਿ ਸ੍ਰੀ ਅਕਾਲ ਭਾਈ।
ਆ ਸੂਟ ਦਿਖਾਇਓ ਜੀ ਇਹਨਾਂ ਨੂੰ, ਆ ਜਾ ਫਿਰ।
ਲੇਡੀਜ਼ ਲੈਣੇ ਨੇ ਭਾਈ, ਜੈਂਟਸ ਲੈਣੇ ਨੇ?
ਇਹਨਾਂ ਵਾਸਤੇ ਰਖਾਓ ਜੀ।
ਅੱਛਾ।
ਲੇਡੀਜ਼ ਲੈਣੇ ਨੇ ਜੀ।
ਲੇਡੀਜ਼ ਲੈਣੇ, ਆ ਜਾਓ ਅੱਗੇ ਆ ਜਾਓ।
ਮਾਤਾ ਗੁਰੀ ਹੁੰਦੀ ਹੁੰਦੀ ਆ, ਬਹਿ ਜਾ।
ਆ ਜਾਓ ਉਰੇ ਆ ਜਾਓ। ਕਿਸ ਤਰ੍ਹਾਂ ਦੇ ਦਿਖਾਵਾਂ ਭਾਈ ਸੂਟ?
ਦਿਖਾ ਦਿਓ ਕੋਈ ਵਧੀਆ ਜੀ।
ਆ ਵਧੀਆ ਦਿਖਾ।
ਦੇਖ ਲੈ ਕਰਾਂ, ਦਿਖਾਓ ਜੀ ਸੂਟ ਕੋਈ ਵਧੀਆ ਜਿਹਾ।
ਠੀਕ, ਲੈ ਆਪ ਸੂਟ ਦਿਖਾ ਭਾਈ।
ਵਧੀਆ ਜਿਹਾ ਕੋਈ ਲੇਟੈਸਟ ਦਾ ਦਿਖਾ ਦਿਓ ਮੈਨੂੰ ਤਾਂ।
ਕੋਈ ਨਹੀਂ, ਕਿੰਨੀ ਕੁ ਰੇਂਜ ਦੇ ਦਿਖਾ ਦਾਂ ਵੀਰੇ?
ਲੇਟੈਸਟ ਦਿਖਾ ਦਿਓ ਠੀਕ ਜਿਹਾ ਕੋਈ।
ਠੀਕ ਜਾ, ਵਧੀਆ ਦਿਖਾਓ ਜੇ ਤੁਸੀਂ।
ਠੀਕ ਕੋਈ ਦਿਖਾ ਦਾਂ 1000 1500 ਰੁਪਏ ਦਾ।
1500, 2000, 2500 ਵਾਲਾ।
ਦਿਖਾ ਜਿਹੜਾ ਕਹਿੰਦੀ ਆ, ਦੇਖ ਲੈ ਜਿਹੜਾ ਲੈਣਾ ਦੇਖ ਲਾ।
ਆਹ ਦੇਖੋ ਜੀ, ਆਹ ਤਾਂ 1500 ਰੁਪਏ ਦੀ ਰੇਂਜ ਦੇ ਨੇ ਜੀ। ਆਹ ਦੇਖੋ, ਇੱਕ ਉਹ ਦਿਖਾ ਪ੍ਰੀਤ ਉੱਪਰਲਾ, ਉੱਪਰ ਪਿਆ ਸਲਵਾਰ ਵਰਕ ਵਾਲਾ ਉੱਪਰ ਇੱਧਰਲਾ।
ਅੱਛਾ, ਇਹ ਵੀ ਸੋਹਣਾ ਹੈ ਨਾ।
ਹਾਂ, ਇੱਕ ਆਹ ਪਿਆ ਭਾਈ ਸਲਵਾਰ ਵਰਕ ਆ ਇਹ।
ਅੱਛਾ, ਇਹ ਖੋਲ ਕੇ ਦਿਖਾਈ ਹੋਈ ਵਾਲਾ।
ਇਹ ਸਾਰੇ ਨਵੇਂ ਨੇ ਜੀ, ਇਹ 2500 ਰੁਪਏ ਦੀ ਰੇਂਜ। ਹਾਂ, ਇਹ ਦੇਖ ਲਓ, ਆਹ ਦੇਖੋ,
ਉਹ ਕਹਿੰਦਾ 2500 ਦਾ ਉਹ।
ਇਹ ਕਮੀਜ਼ ਬਣੂ ਭਾਈ, ਇਹਦੀ ਸਲਵਾਰ ਆ ਗਈ, ਇਹ ਦੁਪੱਟਾ ਆ ਗਿਆ। ਦੇਖੋ,
ਅੱਛਾ,
ਇਹ ਦੁਪੱਟਾ ਆ ਗਿਆ ਭਾਈ ਇਹਦਾ। ਦੁਪੱਟਾ ਤੁਸੀਂ ਲੈ ਕੇ ਦੇਖੋ, ਬਹੁਤ ਸੋਹਣਾ ਲੱਗੂਗਾ। ਲੈ ਕੇ ਦੇਖੋ ਭਾਈ ਉੱਤੇ,
ਲੈ ਕੇ ਦੇਖੀ।
ਤੁਸੀਂ ਲੈ ਕੇ ਦੇਖੋ ਭਾਈ ਇਹ।
ਮੈਂ ਲਊਂ ਹੁਣ ਹੱਦਾ ਤੇਰੀ ਯਾਰ, ਮਖੌਲ ਕਰਦੇ ਮੇਰੇ ਨਾਲ, ਤੂੰ ਟੀਚਰਾਂ ਕਰਦੀਆਂ ਦੁਕਾਨ ਤੇ ਆ ਕੇ।
ਹਾਂ, ਆ ਤੁਸੀਂ ਲੈ ਕੇ ਦੇਖੋ ਭਾਈ, ਕਿੰਨੀ ਸੋਹਣੀ ਚੁੰਨੀ ਲੱਗੂਗੀ।
ਸੋਹਣਾ ਲੱਗਦਾ।
ਸਹੀ ਹੈ। ਹੋਰ ਕੋਈ ਦਿਖਾ ਦਿਓ ਜੀ, ਇੱਕ ਦੋ ਰੰਗ ਕੋਈ ਫੁੱਲਾਂ ਫੱਲਾਂ ਜਿਹੇ ਵਾਲੇ ਦਿਖਾ ਦਿਓ ਮਾੜਾ ਜਿਹਾ।
ਸੂਟ ਬਹੁਤ। ਹਾਂ, ਤੇ ਇੱਕ ਹੋਰ ਦਿਖਾ ਦੇ ਭਾਈ। ਹਾਂ, ਫੁੱਲਾਂ ਵਾਲੇ ਦਿਖਾ ਦੇ ਪ੍ਰੀਤ। ਇਹ ਸਲਵਾਰ ਵਰਕ ਦੇ ਰੰਗ ਆ ਗਏ ਭਾਈ, ਤੇ ਇੱਕ ਆਹ ਫੁੱਲਾਂ ਵਾਲਾ ਆ ਗਿਆ ਭਾਈ। ਆਹ ਦੇਖੋ, ਇੱਕ ਆਹ ਸੂਟ ਆ ਵੀ ਬਹੁਤ ਸੋਹਣਾ ਭਾਈ। ਆਹ ਦੇਖੋ, ਇਹ ਨਾਰਮਲ ਪਾਉਣ ਨੂੰ ਘਰੇ ਲੈ ਲਓ।
ਵਧੀਆ ਹੀ ਦਿਖਾਇਓ ਜੀ ਘਰ ਪਾਉਣ ਲਈ।
ਨਾ ਨਾ, ਘਰੇ ਸਾਰੇ ਵਧੀਆ ਹੋਣਗੇ ਭਾਈ, ਸੂਟ ਨਹੀਂ ਮਾੜਾ ਦਿੰਦੇ ਕੋਈ ਵੀ। ਆਹ ਦੇਖੋ, ਕਿੰਨੇ ਵਧੀਆ ਸੂਟ ਨੇ। ਆਹ ਫਰਾਕ ਸੂਟ ਬਣੂਗਾ ਭਾਈ।
ਕੋਈ ਪਸੰਦ ਵੀ ਕਰ ਲੈ, ਕਢਾ ਕਢਾ ਰੱਖੀ ਜਾਂਦੀ ਆ।
ਕੋਈ ਨਹੀਂ, ਦੇਖ ਲੈਂਦੇ ਵੀਰ, ਕੋਈ ਨਹੀਂ, ਜਿਹੜਾ ਪਸੰਦ ਆ ਬਾਅਦ ਚ ਕੱਢ ਦਾਂ ਇਕੱਠੇ।
ਉਹਨਾਂ ਦਾ ਹੀ ਕੰਮ ਹੁੰਦਾ ਯਾਰ।
ਇੱਕ ਆਹ ਦੇਖੋ ਭਾਈ,
ਠੀਕ ਹੈ ਜੀ।
ਇਹ ਜਿਸ ਤਰ੍ਹਾਂ ਪਲਾਜੋ ਸੂਟ ਬਣਦਾ, ਫਰਾਕ ਸੂਟ ਬਣਦਾ। ਆਹ ਦੇਖੋ।
ਆਹ ਗੁਲਾਬੀ ਜਿਹਾ ਦਿਖਾਇਓ ਮਾੜਾ ਜਿਹਾ।
ਹਾਂ, ਕੋਈ ਆਹ ਦੇਖੋ, ਆਹ ਦੇਖੋ ਗੁਲਾਬੀ।
ਕਮੀਜ਼ ਕਿਹੜਾ ਇਹਦਾ? ਇਹ ਵਾਲਾ।
ਇਹਦਾ ਕਮੀਜ਼ ਆਹ ਹੈਗਾ ਭਾਈ, ਆ ਦੇਖੋ, ਆ ਕਮੀਜ਼ ਬਹੁਤ ਸੋਹਣਾ ਬਣੂ, ਆਡੇ ਲੋਟ ਬਣੂਗਾ ਭਾਈ ਇਹ। ਤੇ
ਇਹਦਾ ਰੇਟ ਕਿੰਨਾ ਕੁ ਹੈ?
ਇਹਦਾ ਕੋਈ ਨਹੀਂ, ਰੇਟ ਦੇਖ ਕੇ ਲਾ ਲਾਂਗੇ, ਕੋਈ ਨਹੀਂ। ਇੱਕ ਆ ਚੁੰਨੀ ਆ ਬਾਬਤ ਲੈ ਕੇ।
ਠੀਕ ਹੈ,
ਹਣੀ ਇੱਧਰ ਆ ਕੇ ਤੂੰ ਵੀ ਦਿਖਾ, ਇੱਧਰ ਆ ਕੇ, ਇੱਧਰ ਆ ਕੇ ਦਿਖਾ ਹਣੀ ਸੂਟ।
ਇੱਕ ਤਾਂ ਆਪਾਂ ਆਹ ਲੈ ਲੈਂਦੇ ਆ ਹਨਾ।
ਦੇਖ ਲਾ, ਲੈ ਲੈ ਜਿਹੜਾ ਲੈਣੇ ਨੇ, ਹੁਣ ਤਾਂ ਲੈ ਕੇ ਹਿੱਲੇਂਗੀ ਤੂੰ।
ਆ ਜਾ,
ਕਿੰਨੇ ਕੁ ਲੈਵਾਂ?
ਲੈ ਲੈ ਇੰਨੇ ਲੈਣੇ ਨੇ ਹੁਣ, ਹੁਣ ਤਾਂ ਆ ਤਾਂ ਗਈ ਦੁਕਾਨ ਤੇ।
ਆ ਜਾ,
ਲੈ ਲਾ ਚੱਲ ਦੋ ਚਾਰ ਲੈ ਲਾ ਤੂੰ ਹਲੇ, ਫਿਰ ਲੈ ਜਾਂਗੇ ਬਾਕੀ।
ਦੋ ਤਿੰਨ ਲੈ ਲੈਂਦੇ ਆ, ਫਿਰ ਆਪਾਂ ਖੁੱਲਾ ਟਾਈਮ ਕੱਢ ਕੇ ਆ ਜਾਂਗੇ।
ਆ ਜਾ।
ਆਓ ਫਿਰ ਆ ਜਾਂਗੇ ਕੋਈ ਨਾ।
ਆ ਉੱਪਰਲਾ ਚੱਕ ਹਣੀ,
8-10 ਫੇਰ ਲੈ ਜਾਂਗੇ।
8-10 ਲੈ ਜਾਂਗੇ, 8-10।
ਆ ਉੱਪਰਲਾ ਦਿਖਾ ਦੇ ਹਣੀ।
ਇੱਕ ਉਹ ਜਿਹੜਾ ਯੈਲੋ ਜਿਹਾ ਪਿਆ ਉਹ ਦਿਖਾਇਓ।
ਕੋਈ ਨਹੀਂ ਹਣੀ, ਕਾ ਪੀਲਾ ਜਿਹਾ ਕੱਟਾ ਹੈ।
ਹਾਂ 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 ਹਾਂ,
ਇੱਕ ਆਹ ਸੂਟ ਆਇਆ ਭਾਈ, ਬਹੁਤ ਸੋਹਣਾ, ਕੰਟਰਾਸਟ ਦੁਪੱਟਾ ਇਹਦਾ। ਹਣੀ ਇੱਕ ਉੱਪਰਲਾ ਪੀਲਾ ਜਿਹਾ ਚੱਕ। ਦੇਖੋ ਭਾਈ, ਇੱਕ ਆਹ ਬਹੁਤ ਸੋਹਣਾ ਸੂਟ ਹੈ।
ਠੀਕ ਹੈ।
ਇਹ ਸਾਰੀ ਇਹ ਨਿਊ ਵੈਰਾਈਟੀ ਆਈ ਹੋਈ ਹੈ ਭਾਈ ਸਾਰੀ।
ਆ ਦੇ ਦਿਓ ਸਾਨੂੰ। ਇੱਕ ਆ ਪੈਕ ਕਰ ਦਿਓ, ਇੱਕ ਉਹ ਕਰ ਦਿਓ।
ਕਿਹੜੇ ਕਿਹੜੇ ਕਹਿੰਦੇ ਭਾਈ?
ਇੱਕ ਤਾਂ ਆਹ ਪਾ ਦਿਓ ਜੀ,
ਅੱਛਾ ਜੀ,
ਇੱਕ ਕੋਈ ਫੁੱਲਾਂ ਵਾਲਾ ਇਹ ਵਾਲਾ।
ਇਹ
ਇਹਦੇ ਰੇਟ ਵੀ ਪੁੱਛ ਲੈ ਕਿੰਨੇ ਦੇ ਨੇ, ਪੈਕ ਕਰ ਦੋ, ਪੈਕ ਕਰ ਦੋ।
ਬਥੇਰੇ 18 ਕਿੱਲੇ ਹੈਗੇ ਨੇ ਤੇਰੇ ਕੋਲ, ਐਨੇ ਕੁ ਸੂਟਾਂ 'ਚ ਕੀ ਫਰਕ ਪੈਂਦਾ?
ਤੈਨੂੰ ਤਾਂ ਉਹੀ ਰੜਕੀ ਜਾਂਦੇ ਨੇ।
ਅੱਛਾ, ਇੱਕ ਤਾਂ ਇਹ ਸੂਟ ਹੋ ਗਿਆ ਭਾਈ,
18 ਕੇ
ਹਾਂਜੀ, ਇਹ ਪਾ ਦਿਓ।
ਤੇ ਇੱਕ ਇਹ ਹੋ ਗਿਆ ਜੀ, ਇੱਕ ਇਹਨਾਂ ਚੋਂ ਲੈ ਲਓ। ਆਹ ਵੀ ਸੂਟ ਬਹੁਤ ਸੋਹਣਾ ਭਾਈ।
ਇਹ ਨਹੀਂ ਜੀ, ਇੱਕੋ ਹੀ ਸਾਰ ਦੇ ਹੋ ਜਾਣਗੇ।
ਅੱਛਾ, ਤੇ ਇੱਕ ਆਹ ਪੀਲਾ ਲੈ ਲਓ।
ਆਹ ਪਾ ਦਿਓ, ਇੱਕ ਇਹ ਪਾ ਦਿਓ, ਇੱਕ ਉਹ ਪਾ ਦਿਓ।
ਬਸ ਦੋ ਬਹੁਤ ਨੇ ਬਈ, ਦੋ ਬਹੁਤ ਨੇ।
ਆਹ ਤਾਂ ਸਸਤੀ ਹੈ ਜੀ, ਮਹਿੰਗਾ ਨਹੀਂ ਹੈਗਾ, 250 ਦਾ ਸੂਟ ਹੈ ਕੁੱਲ।
ਇਹ ਰਹਿਣ ਦਿਓ ਫਿਰ, 1500 ਵਾਲੇ ਤੱਕ ਪਾਓ।
ਕੋਈ ਨਹੀਂ, ਇੱਕ ਆਹ ਲੈ ਲਓ, ਆਹ ਦੇ ਦਿੰਦੇ।
ਇਹ ਪਾ ਦਿਓ, ਚਲੋ ਪੈਕ ਕਰ ਦਿਓ।
ਕੋਈ ਨਹੀਂ,
ਚਲਿਏ, ਹੋਰ ਸਮਾਨ ਵੀ ਲੈਣਾ, ਬਸ ਆਹ ਪੈਕ ਕਰਾ ਦਿਓ ਜੀ।
ਹੋਰ ਦੱਸੋ। ਹਾਂ ਜੀ, ਅੱਛਾ ਜੀ, ਪੈਸੇ ਕੈਸ਼ ਦਿਓਗੇ ਜਾਂ ਗੂਗਲ ਪੇ ਕਰੋਗੇ ਭਾਈ?
ਮੈਨੂੰ ਗੂਗਲ ਪੇ ਕਰ ਦਿੰਦਾ ਜੀ ਮੈਂ।
ਅੱਛਾ, ਆ ਜਾਓ, ਉੱਥੇ ਆ ਜਾਓ ਕਾਊਂਟਰ।
ਕਿੰਨੇ ਹੋ ਗਏ ਜੀ ਆਪਣੇ?
ਆਪਣੇ 3450 ਹੋ ਗਏ। ਆਹ ਲਓ ਪਰਚੀ ਤੁਹਾਡੀ,
3450।
ਫਿਰ ਕਿੰਨੇ ਕੁ ਨੇ?
ਕਿੰਨੇ ਕਿੰਨੇ ਫੜ ਆ ਦੇ ਸਕੈਨਰ।
ਆ ਲਓ।
ਆਹ ਤਾਂ ਤੁਸੀਂ ਰੱਖ ਲੈਂਦੇ।
ਪਰਚੀ ਤਾਂ ਮੈਂ ਚਾਰ ਪਾਉਣਾ ਚ ਪਾ ਲਾ ਹੁਣ ਤੂੰ। ਸੂਟ ਤਾਂ ਆਪ ਲੈ ਲੈ, ਮੈਨੂੰ ਕਹਿੰਦੀ ਪਰਚੀ। 3450 ਠੀਕ ਹੈ ਜੀ,
ਹਾਂਜੀ ਹਾਂ,
ਚਲਿਏ।
ਹੋ ਗਈ।
ਓਕੇ ਜੀ, ਚੰਗਾ, thank you ਜੀ।
ਅੱਛਾ ਜੀ,
ਇਹਦੇ ਮੈਂ ਤਾਂ ਆਇਆ ਹੁਣ ਤੂੰ ਰੋਟੇ ਬਹਿ ਜਾ, ਕੁਰਸੀ ਤੇ ਬੈਠੇਂਗੀ।
ਆਈ ਬੈਠੂ।
ਉਹ ਬੈਠੀ ਆਹ
ਲਾ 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 ਲਾ।
ਆ ਦੇਖੀ ਦੇਖੀ ਬਹੇਲ, ਨੀ ਤੂੰ ਮੇਰੀ ਕੁੜੀ ਹੈਗੀ?
ਹਾਂ।
ਹਾਂ ਸਾਲੀ ਹਾਂ ਦੀ ਹੋਈ ਆ। ਨੀ ਤੂੰ ਉਹਦੀ ਕਰਾਉਣੀ ਆ, ਤੂੰ ਮੈਨੂੰ ਬੋਲਦੀ ਆ ਨਾ ਸਾਹਮਣੇ, ਉਹ ਤਾਂ ਹੋਰ ਵੀ ਸਿਰ ਚ ਗਲੀਆਂ ਕਰਦੀ ਆ।
ਕੀ ਹੋ ਗਿਆ? ਕਿਉਂ ਭੜਕੀ ਪਈ ਆ ਮੈਂ? ਉਹਨਾਂ ਵਾਲਾ ਗੁੱਸਾ ਮੇਰੇ ਤੇ ਤਰ ਜਾਂਦੇ। ਉਰੇ ਨੂੰ ਹੋ, ਉਰੇ ਨੂੰ ਹੋ ਜਾ।
ਨਾ ਬਸ ਭਾਈ, ਮੈਨੂੰ ਤਾਂ ਬਿਓ ਵਰਗੇ ਲੱਗਦੇ ਹੋ ਤੁਸੀਂ, ਇਹੋ ਜੀ ਲਾਦ ਨਾਲ ਤਾਂ ਬੰਦਾ ਉਹੀ ਚੰਗਾ।
ਉਰੇ ਤਾਂ ਹੋ, ਤੈਨੂੰ ਗੱਲ ਦੱਸਾਂ। ਉਰੇ ਆ, ਉਰੇ ਆ, ਉਰੇ ਆ। ਕੁੜੀ ਤਾਂ ਮੈਂ ਤੇਰੀ ਹੋਈ ਆ। ਮੇਰੀ ਗੱਲ ਸੁਣ ਮਾਂ, ਕਿਉਂ ਭੜਕੀ ਪਈ ਆ? ਜਿਹੜੀ ਆਪਣਾ ਮੁੰਡਾ ਬਹੂ ਲੈ ਕੇ ਆਇਆ ਨਾ ਸੁੱਡਲ ਆ ਉਹ, ਤੈਨੂੰ ਪਤਾ?
ਤਾਂ ਹੀ ਤਾਂ ਮੈਨੂੰ ਬੁਰੀ ਲੱਗਦੀ ਆ ਜੇ ਸੁੱਡੜਾ ਹੋ। ਨਹੀਂ ਮੈਂ ਤਾਂ ਰਾਈ ਅੱਖ ਨਹੀਂ ਜਾਂਦੀ ਮੈਂ ਤਾਂ ਉਹਨੂੰ।
ਓਹੋ, ਮੈਂ ਤੈਨੂੰ ਐ ਕਹਿਨੀ ਆ ਵੀ ਸੁੱਡਲ ਪਤਾ ਉਹ ਕਿਉਂ ਆ ਗਈ? ਵੀ ਉਹਨੂੰ ਵੜਿਆ ਕੇ ਜਿਵੇਂ ਮਰਜ਼ੀ ਕੰਮ ਕਰਾ ਲਾ ਉਹ ਤੋਂ। ਹੁਣ ਆਹ ਦੇਖ ਲੈ, ਮੇਰੇ ਹੱਥ ਤੇ ਸੱਟ ਵੱਜੀ ਹੋਈ ਆ, ਨਹੀਂ ਤੈਨੂੰ ਕੰਮ ਕਰਨਾ ਪੈਂਦਾ। ਸਾਰੇ ਕੰਮ ਕੀਤੇ ਨੇ ਨਾ ਉਹਨੇ।
ਕੰਮ ਨਹੀਂ ਕਿਹੜੇ ਕੰਮ ਜਿਹੜੇ ਨਹੁੰ ਰੱਖ ਰੱਖੇ ਨੇ, ਮੈਨੂੰ ਨਹੀਂ ਭਾਈ ਚੰਗੇ ਲੱਗਦੇ ਹੈਗੇ ਜਿਹੜੇ ਨਹੁੰ ਰੱਖੇ ਹੋਏ।
ਮੇਰੀ ਗੱਲ ਸੁਣ, ਵੜਿਆ ਕੇ ਚਾਹੇ ਤੂੰ ਉਹਦੇ ਸਿਰ 'ਚ ਡਾਂਗ ਮਾਰ ਤਾਂ ਨਹੀਂ ਬੋਲਦੀ। ਆਪਾਂ ਉਹਦੇ ਨਹੁੰ ਵੀ ਕਟਾ ਦਾਂਗੇ ਵੜਿਆ ਕੇ। ਗੱਲ ਸੁਣ, ਉਰਾ ਹੋ, ਐ ਦੂਰ ਨਾ ਬੈਠ ਮੈਨੂੰ।
ਤੂੰ ਬਸ ਮੈਨੂੰ ਦੱਸ ਨਾ, ਸਾਰਾ ਦਿਨ ਫੋਨ ਚਲਾਉਂਦੀ ਰਹਿੰਦੀ ਆ ਹੈ? ਨਹੀਂ ਤੇਰੀਆਂ ਅੱਖਾਂ ਨਹੀਂ ਦੁਖਦੀਆਂ ਹੈਗੀਆਂ? ਨਾਲੇ ਐਡੀ ਐਡੀ ਸੁਰਖੀ ਚਾੜੀ ਆ ਹੈ। ਨਹੀਂ ਮਾੜੀ ਮੋਟੀ ਸੰਗ ਮੰਨ, ਮੁੰਡਾ ਤੇਰੇ ਲਾਊਗਾ।
ਸੁਰਖੀ ਤਾਂ ਮੈਨੂੰ ਭਾਬੀ ਨੇ ਦਿੱਤੀ ਤੀ, ਕਹਿੰਦੀ ਆ ਮੇਰੀ ਸੁਰਖੀ ਲਾ ਕੇ ਦੇਖ ਲੈ।
ਹਾਏ ਰੱਬਾ।
ਮਾਂ ਉਹੀ ਕਹਿਨੀ ਆ ਤੈਨੂੰ ਵੀ ਆਹ ਦੇਖ ਲੈ ਹਨਾ, ਵੀ ਮਿੰਟ 'ਚ ਵਿੜ ਜਾਂਦੀ ਹੈਗੀ। ਮੈਂ ਦੇਖ ਲੈ ਅੱਜ ਵੜਿਆ ਕੇ ਸਾਰੇ ਕੰਮ ਕਰਾ ਲਏ ਤੋਂ। ਤੂੰ ਵੀ ਐਂ ਕਹਿਨੀ ਆ, ਤੂੰ ਭਾਵੇਂ ਕੁਛ ਮਰਜ਼ੀ ਕਰੀ ਚੱਲ, ਉਹਨੂੰ ਕੁਛ ਮਰਜ਼ੀ ਬੋਲੀ ਚੱਲ, ਉਹ ਜਮਾ ਨਹੀਂ ਤੇਰੇ ਮੂਹਰੇ ਬੋਲਦੀ ਹੈਗੀ। ਤੂੰ ਨਾ ਉਹਨੂੰ ਵੜਿਆ ਕੇ ਕੰਮ ਲੈ ਲਿਆ ਕਰ।
ਨਹੀਂ ਬੋਲਦੀ ਨਹੀਂ।
ਹਾਂ।
ਇੱਕ ਨੰਬਰ ਦੀ ਲੰਡੀ ਤੀਵੀਂ ਆ ਉਹ, ਐਂ ਕਰਦੀ ਆ ਮੰਮੀ, ਐਂ ਕਰਦੀ ਆ ਜਾਣ ਕੇ ਮੈਨੂੰ। ਨਹੀਂ ਮੈਨੂੰ ਬੌਲੀ ਸਮਝਦੀ ਆ।
ਓਹੋ ਨੀ ਮਾਂ, ਅੱਜ ਕੱਲ ਨੈਟ ਤੇ ਹਰੇਕ ਹੀ ਐ ਕਰੀ ਜਾਂਦਾ। ਇਹ ਕੋਈ ਗਲਤ ਗੱਲ ਨਹੀਂ ਹੈਗੀ, ਗਲਤ ਗੱਲ ਨਹੀਂ ਐ ਕਰਨਾ।
ਬਸ ਕਰਨੀ, ਮੈਨੂੰ ਤਾਂ ਤੂੰ ਵੀ ਖਰਾਬ ਜੀ ਲੱਗੀ ਜਾਂਦੀ ਆ ਐਂ ਕਰਦੀ।
ਓਹੋ ਮਾਂ, ਐ ਐ ਕਰਨ ਨਾਲ ਬੰਦਾ ਖਰਾਬ ਨਹੀਂ ਹੁੰਦਾ ਹੁੰਦਾ। ਤੂੰ ਮੇਰੀ ਗੱਲ ਸੁਣ, ਵਿਆਹ ਤੇ ਕਿੰਨੇ ਲੱਖਾਂ ਰੁਪਏ ਲੱਗਦੇ ਨੇ ਹੈ, ਕਿੰਨੇ ਲੱਖਾਂ ਲੱਗਦੇ ਤੇ ਮੁੰਡੇ ਨੇ ਬਚਾਏ ਨੇ ਨਾ। ਤੂੰ ਹੁਣ ਮੌਜਾਂ ਮਾਰ, ਉਹੀ ਜਿਹੜਾ 2-2.5 ਲੱਖ ਰੁਪਇਆ ਬਚਾ ਆਪਦੇ ਖਾਤੇ 'ਚ ਜਮ੍ਹਾਂ ਕਰਾ ਲਾ। ਇਹਨੂੰ ਕਿਹੜਾ ਆਪਣੇ ਪਤਾ ਲਾਉਣਾ।
ਨਹੀਂ ਮੇਰੀ ਗੱਲ ਸੁਣ, ਤੂੰ ਮੇਰੀ ਕੁੜੀ ਆ?
ਹਾਂ।
ਮੈਨੂੰ ਤਾਂ ਨਹੀਂ ਲੱਗਦੀ ਗੱਲਾਂ ਬਾਤਾਂ ਤੂੰ ਤਾਂ ਮੇਰੀ ਕੁੜੀ ਆ। ਦੇਖ ਕਿੰਨੀਆਂ ਜਿਹੀਆਂ ਸਲਾਹਾਂ ਦਿੰਦੀ ਆ ਬੇਸ਼ਰਮ। ਨਹੀਂ ਤੂੰ ਮੇਰੀ ਕੁੜੀ ਆ?
ਹਾਂ ਤੇਰੀਆਂ।
ਮੈਨੂੰ ਤਾਂ ਸ਼ੱਕ ਲੱਗਦਾ ਜਿਹੜੀਆਂ ਤੇਰੇ ਲੱਛਣ ਨੇ ਨਾ, ਤੂੰ ਮੇਰੀ ਕੁੜੀ ਨਹੀਂ ਹੈਗੀ।
ਮਾਂ ਸ਼ੱਕ ਮੈਨੂੰ ਵੀ ਲੱਗਦਾ ਵੀ ਮੈਂ ਤੇਰੀ ਨਹੀਂ ਹੈਗੀ, ਨਾ ਤਾਂ ਮੇਰੀ ਸ਼ਕਲ ਤੇਰੀ ਨਾਲ ਮਿਲਦੀ ਆ, ਨਾ ਮੁੰਡੇ ਨਾਲ ਮਿਲਦੀ ਆ।
ਨਹੀਂ ਤੇਰਾ ਕਹਿਣ ਦਾ ਕੀ ਮਤਲਬ ਆ ਬੇਸ਼ਰਮੇ? ਕਿਵੇਂ ਬੋਲਦੀ
ਮਾਂ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਤੂੰ ਹਰ ਗੱਲ ਤੇ ਕਹਿੰਦੀ ਆ ਵੀ ਤੂੰ ਮੇਰੀ ਕੁੜੀ ਹੈ, ਮੇਰੀ ਕੁੜੀ ਆ। ਮੈਂ ਤੈਨੂੰ ਐ ਕਹਿੰਦੀ ਵੀ ਸ਼ੱਕ ਜਾਂ ਤਾਂ ਮੈਨੂੰ ਵੀ ਪਿਆ। ਦੇਖ ਲੈ ਹੁਣ ਮੈਂ ਤੇਰੀ ਕੁੜੀ ਹੋਈ ਆ ਹੈ।
ਤੂੰ ਮੈਥੋਂ ਥਾਪੜੇ ਨਾ ਖਾ ਲਈ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਤਾਂ ਕਹਿਨੀ ਆ, ਨਹੀਂ ਤੂੰ ਮੇਰੀ ਮੇਰ ਨਹੀਂ ਕਰਾਉਂਦੀ।
ਤੇਰੀ ਮੇਰ ਕਰਾਉਣੀ ਆ ਮਾਂ, ਤੂੰ ਮੇਰੀ ਗੱਲ ਸੁਣ, ਤੂੰ ਆਰਾਮਦਾਰੀ ਨਾਲ ਪੈ ਜਾ, ਅੱਖ ਲਾ ਲੈ ਜਿੰਨਾ ਚਿਰ ਭਾਬੀ ਨਹੀਂ ਆਉਂਦੀ। ਜਦੋਂ ਉਹ ਆ ਗਈ ਆਪਾਂ ਸਾਰੇ ਕੰਮ ਉਹ ਤੋਂ ਕਰਾਵਾਂਗੇ। ਤੂੰ ਮੰਜੇ ਤੇ ਪਈ ਰਿਹਾ ਕਰ, ਸਾਰੇ ਕੰਮ ਮੈਂ ਉਹਨੂੰ ਕਹੂੰ ਵੀ ਭਾਬੀ ਤੂੰ ਕਰ।
ਤੂੰ ਮੇਰੀ ਗੱਲ ਸੁਣ, ਜੇ ਮੇਰੀ ਧੀ ਆ, ਮੇਰਾ ਇੱਕ ਕਹਿਣਾ ਮੰਨ, ਇਹਨੂੰ ਜਿਵੇਂ ਮਰਜ਼ੀ ਕਰਕੇ ਘਰੋਂ ਕੱਢ।
ਨਾ ਨਹੀਂ, ਮੈਂ ਐ ਨਹੀਂ ਕਰਨਾ। ਅਗਲੀ ਆਪਣੇ ਮੁੰਡੇ ਖਾਤਰ ਸਾਰਾ ਕੁਝ ਛੱਡ ਕੇ ਆਈ ਆ ਕਿ ਅਗਲੀ ਦੇ ਵੀ ਮਾਂ-ਬਾਪ ਨੇਗੇ, ਉਹ ਵੀ ਤਾਂ ਤੂੰ ਦੇਖ, ਆਪਦੇ ਮਾਂ-ਬਾਪ ਨੂੰ ਠੋਕਰ ਮਾਰ ਕੇ ਆਪਣੇ ਘਰੇ ਆਈ ਹੈ। ਜੇ ਹੁਣ
ਮਾਂ ਬਾਪ ਦੀ ਲੱਗਦੀ, ਗੱਲ ਸੁਣ ਲੈ ਮੇਰੀ, ਜਿਹੜੇ ਲੋਕਾਂ ਨੇ ਮੈਂ ਸਗਨ ਸੱਪੇ ਪਾਏ ਹੋਏ ਨੇ, ਮੈਂ ਵੀ ਲੈਣੇ ਨੇ ਕਿਸੇ ਤੋਂ।
ਸ਼ਗਨ ਆਪਾਂ ਇਸੇ ਨੂੰ ਪਵਾ ਦਾਂਗੇ, ਆਪਾਂ ਪਾਰਟੀ ਕਰ ਲੈਣੇ ਆ। ਐ ਕਹਿ ਦਾਂਗੇ ਵੀ ਭਾਈ ਸਾਡੇ ਮੁੰਡੇ ਨੇ ਵਿਆਹ ਕਰ ਆਪਦੀ ਮਰਜ਼ੀ ਨਾਲ ਕਰ ਲਿਆ, ਵੀ ਪਾਰਟੀ ਕਰ ਦਨੇ ਆ, ਸ਼ਗਨ ਸਾਰਿਆਂ ਤੋਂ ਲੈ ਲਾਂਗੇ।
ਆਹੋ, ਲੋਕਾਂ ਦੇ ਸਾਹਮਣੇ ਤੇ ਲੱਗ ਜੂ ਮੈਨੂੰ ਕਰਨਾ ਮਾਂ।
ਉਹ ਮੈਂ ਭਾਬੀ ਨੂੰ ਕਹਿ ਦੂੰਗੀ ਵੀ ਅੱਜ ਤੋਂ ਬਾਅਦ ਮੰਮੀ ਨੂੰ ਚੁੰਮੀ ਨਾ ਦਿਆ ਕਰ ਹੈ।
ਚੱਲ ਕੋਈ ਨਾ, ਦੇਖਦੇ ਆ, ਪਰ ਇੱਕ ਗੱਲ ਸੁਣ ਲੈ, ਮੈਨੂੰ ਨਹੀਂ ਇਹ ਭੋਰਾ ਵੀ ਚੰਗੀ ਲੱਗਦੀ। ਮੈਂ ਤਾਂ ਮੁੰਡੇ ਦੇ ਮੂੰਹ ਨੂੰ ਚੁੱਪਾਂ।
ਮਾਂ। ਮੁੰਡੇ ਦੇ ਮੂੰਹ ਨੂੰ ਚੁੱਪਾਂ, ਕੱਲਾ ਕਹਿ ਰਿਹਾ ਮੁੰਡਾ ਆਪਣਾ, ਨਾ ਜਾਣੀ ਆਪਾਂ ਨੇ ਇਹਨੂੰ ਘਰੋਂ ਕੱਢਤਾ। ਮੰਨ ਲਾ ਤੇਰੇ ਪਿੱਛੇ ਲੱਗ ਕੇ ਮੈਂ ਲੜ ਪਈ ਉਹਦੇ ਨਾਲ, ਆਪਾਂ ਉਹਨੂੰ ਘਰੋਂ ਕੱਢਤਾ, ਜੇ ਮੁੰਡੇ ਨੇ ਕੁਛ ਕਰ ਲਿਆ ਆਪਾਂ ਕਾਹਦੇ ਜੋਗੇ ਆ? ਦੱਸੀ ਮੈਨੂੰ।
ਤਾਈਓ ਚੁੱਪਾਂ।
ਹੈਗਾ ਆਪਣੇ ਪੱਲੇ ਕੁਛ ਮੁੰਡੇ ਤੋਂ ਬਿਨਾ? ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਕਰ, ਆਪਾਂ ਤੋਂ ਕੰਮ ਲੈਣਾ ਬੜਿਆ ਕੇ ਲੈ ਲਾ।
ਕੋਈ ਕੰਮ ਨਹੀਂ ਕਰਦੀ, ਸੁੱਡਲਾ ਹੋ ਇੱਕ ਨੰਬਰ ਦੀ, ਦੇਖ ਲਈ ਮੈਂ।
ਸੁੱਡਲ ਫਿਰ।
ਅੱਜ ਦੇਖੀ ਦੀ ਮੂਹਰੀਆਂ ਕਿਵੇਂ ਟੰਗੀਆਂ ਹੋਈਆਂ, ਕਿਵੇਂ ਬੈਠ ਕੇ ਗਈ ਆ, ਨੀ ਦੋਨੇ ਪਾਸੇ ਲੱਤਾਂ ਕੱਢ ਕੇ ਲੱਤਾਂ ਚੌੜੀਆਂ ਕਰਕੇ ਬਹਿ ਗਈ।
ਨੀ ਮਾਂ, ਉਹਦੇ ਕੋਲੇ ਕੱਪੜੇ ਨਹੀਂ ਤਾਂ ਹੀ ਲੋਰ ਪਾਈ ਫਿਰਦੀ ਆ। ਹੁਣ ਜੇ ਕੱਪੜੇ ਹੋਣਗੇ ਤਾਂ ਹੀ ਪਾਊਗੀ। ਨਾ ਮੇਰੇ ਕੱਪੜੇ ਹੁੰਦੇ ਨਾ ਤੇਰੇ ਹੁੰਦੇ, ਆਪਾਂ ਤਾਂ ਦੋਨੇ ਮਾਮਾ ਧੀਆਂ ਡੈਂਗੜੀਆਂ ਹੋਈਆਂ ਪਿਆ ਹੈ। ਅਗਲੀ ਤਾਂ ਡੱਕੇ ਵਰਗੀ ਹੈਗੀ, ਡੱਕੇ ਵਰਗੀ ਦੇ ਕਿੱਥੋਂ ਆਪਣੇ ਕੱਪੜੇ ਆ ਜਾਣ?
ਨੀ ਫਿਰ ਇੱਕ ਪਾਸੇ ਲੱਤਾਂ ਕਰਕੇ ਬਹਿ ਜਾਂਦੀ, ਭਾਈ ਪਿੰਡ ਦੇ ਲੋਕ ਕੀ ਕਹਿਣਗੇ?
ਪਿੰਡ ਦੇ ਲੋਕਾਂ ਨੂੰ ਕਿ ਹੁਣ ਪਤਾ ਗਾ ਵੀ ਉਹ ਕੌਣ ਬੈਠੀ ਆ ਕੌਣ ਨਾ, ਮੂੰਹ ਬੂਥਾ ਦਾ ਉਹਨੇ ਬੰਨ ਰੱਖਿਆ। ਉਹੀ ਮੈਂ ਇੱਕੋ ਗੱਲ ਦੇ ਬਾਅਦ ਪੈ ਜਾਣਾ। ਹੁਣ ਤੇ ਤੂੰ ਉਰੇ ਪੈਣਾ ਮੇਰੇ ਕਮਰੇ 'ਚ ਦੇਖ ਲੈ, ਨਹੀਂ ਆਪਦਾ ਬਾਹਰੇ ਜਾ ਕੇ ਪੈ ਜਾ।
ਚੱਲ ਬਸ, ਤੇਰੇ ਨਾਲ ਕੀ ਭਕਾਈ ਮਾਰਨੀ ਆ, ਤੂੰ ਤਾਂ ਆਪ।
ਉਈ ਓਈ ਓਈ ਸਾਰਾ ਦਿਨ ਮੱਚੀ ਜਾਊਗੀ, ਦੂਜਿਆਂ ਦਾ ਗੁੱਸਾ ਮੇਰੇ ਤੇ ਲਾ ਕੇ ਧਰ ਦਿੰਦੀ। ਮੈਂ ਤਾਂ ਪਹਿਲੀ ਦੁਖੀ, ਹੱਥ ਦੁਖੀ ਜਾਂਦਾਗਾ ਮੇਰਾ, ਸਾਰਾ ਦਿਨ ਲੜਨ ਦੀ ਅੱਗ, ਲੜਨ ਦੀ ਅੱਗ।
ਜੀ, ਹੋਰ ਠੀਕ ਹੋ?
ਲੈ ਲੈ ਕੇ ਲੈਣਾ ਆ, ਦਿਖਾਓ ਜੀ ਸਮਾਨ।
ਕੀ ਲੈਣਾ?
ਬਸ।
ਓਹੋ ਗੈਰੀ, ਗਰਮੀ ਕਿੰਨੀ ਹੋਈ ਪਈ ਆ।
ਲੈ ਜਦ ਤੱਕ ਘਰੀਂ ਦੁਪਹਿਰਾ ਕਰਤਾ ਤੁਰਨ ਲੱਗੇ ਹੋ।
ਚਲੋ ਮੈਂ ਮੰਮੀ ਜੀ ਨੂੰ ਕਹਿੰਨੀ ਆ ਪਾਣੀ ਪਿਲਾ ਦਿਓ ਸਾਨੂੰ। ਹਾਏ ਹਾਏ। ਮੰਮੀ ਜੀ, ਪਾਣੀ ਪਿਲਾਇਓ, ਗਰਮੀ ਬਹੁਤ ਆ ਬਾਹਰ। ਓਹੋ।
ਮੈਂ ਮਰ ਜਾ।
ਮੈਨੂੰ ਬੈੱਡਰੂਮ 'ਚ ਫੜਾ ਦਿਓ ਚਾਹੇ ਪਾਣੀ।
ਹਾਏ ਮੈਂ ਮਰ ਜਾ ਨੀ, ਉਹ ਇੰਨੇ ਝੋਲੇ, 1 2 3 4, ਦੇਖਾਂ। ਹਾਏ ਨੀ ਇੰਨੇ ਮਹਿੰਗੇ ਲੀੜੇ, ਉਹ ਮੈਂ ਮਰ ਜਾ। ਨੀ ਇਹ ਚ ਕੀ ਹੈਗਾ ਹੈਂ? ਉਹ ਮੈਂ ਮਰ ਜਾ ਨੀ, ਇਹ ਤਾਂ ਭੈਣੇ ਬਾਲ। ਹਾਏ ਟੂਮਾ, ਹਾਏ ਹਾਏ ਤੇਰਾ ਬੇੜਾ ਬਹਿ ਜੇ ਨਪੁੱਤੀ ਦੀਏ। ਹੈਂ? ਹਾਏ ਹਾਏ ਮੈਂ ਮਰ ਜਾ, ਬਹੂ ਕਿਧਰੇ ਅੰਗੂਠੀਆਂ ਇੰਨੀਆਂ ਮਹਿੰਗੀਆਂ ਝਾਂਜਰਾਂ। ਹਾਏ ਤੇਰਾ ਬੇੜਾ ਬਹਿ ਜੇ ਜੈ ਵੱਡੀਏ, ਨੀ ਤੂੰ ਮੇਰੇ ਘਰ ਖਾ ਗਈ ਲੁੱਟ ਕੇ, ਨੀ ਤੈਨੂੰ ਮੇਰਾ ਪੁੱਤ ਹੀ ਮਿਲਿਆ ਤੀ। ਆਏ ਹਾਏ ਮੈਂ ਵੀ ਦਿੰਦੀ ਨਹੀਂ ਹੈਗੀ ਇਹਨੂੰ ਖਾਲਣ ਨੂੰ। ਨੀ ਆਹ ਦੇਖ ਲਾ, ਨੀ ਤੂੰ ਤਾਂ ਪਈਆ।
ਨੀ ਕੌਣ ਮਰ ਗਿਆ? ਹਾਏ ਨੀ ਕੌਣ ਮਰ ਗਿਆ?
ਓਹੋ, ਮੰਮੀ ਤਾਂ ਪਾਣੀ ਵੀ ਨਹੀਂ ਲੈ ਕੇ ਆਏ ਹਲੇ। ਗੈਰੀ, ਕਿੰਨੇ ਕੁ ਪੈਸੇ ਲੱਗ ਗਏ ਆਪਣੇ?
ਪੈਸੇ ਤਾਂ ਬੜੇ ਲੱਗੇ ਨੇ ਤੇ ਤੂੰ ਉੱਪਰ ਦੀ ਨੇ ਪੈਸੇ ਦੱਸੇ ਯਾਰ, ਗੱਲਾਂ ਕਿਹੜੀਆਂ ਕਰਦੀਆਂ ਤੂੰ?
ਆਏ ਤਾਂ ਮੈਨੂੰ ਪਤਾ ਹੈ।
ਫੇਰ
ਤੁਸੀਂ ਮੈਨੂੰ ਚੀਜ਼ ਲੈ ਕੇ ਦਿੰਦੇ ਹੋਏ ਪੈਸਿਆਂ ਬਾਰੇ ਤਾਂ ਨਹੀਂ ਸੋਚਦੇ।
ਪੈਸੇ ਤੇਰੇ ਹੀ ਆ ਯਾਰ, ਮੈਂ ਤੇਰਾ ਪੈਸਾ ਵੀ ਤੇਰਾ ਯਾਰ, ਗੱਲ ਕਿਹੜੀ ਕਰਦੀ ਆ ਤੂੰ?
ਮੰਮੀ ਨੂੰ ਕਹਿ ਦੋ ਨਾ ਪਾਣੀ ਲਿਆ ਦੇ।
ਆ ਬਾਹਰ ਕੀ ਗਾ ਪਾਈਆਂ, ਦੇਖੀ ਜਾ ਕੇ ਮਾੜਾ ਮਾਤਾ ਨੂੰ ਯਾਰ, ਕੀ ਗਾ ਪਾਈਆਂ ਦੀ ਆ ਉਹ।
ਤੂੰ ਜਾ ਕੇ ਦੇਖ ਦੇ ਨਾ।
ਉਹ ਯਾਰ ਮੇਰੇ ਤੋਂ ਨਹੀਂ, ਸਾਰਾ ਤਾਂ ਪਹਿਲਾਂ ਸਿਰ ਤੇ ਲੰਘ ਗਿਆ ਮੇਰਾ, ਆਰਾਮ ਕਰ ਦੇ ਬੰਦੇ ਖੜੀ ਜਾ ਮਾੜਾ ਜਿਹਾ ਦੇਖ ਕੀ ਕਰਦੀ ਆ।
ਹਾਏ ਹਾਏ, ਇਹ ਤਾਂ ਰੋਈ ਜਾਂਦੇ ਨੇ।
ਉਹਦਾ ਗਾ ਜਾ ਦੇਖ ਜਾ ਕੇ ਯਾਰ, ਮੇਰੇ ਤੋਂ ਨਹੀਂ, ਮੇਰੇ ਤੋਂ ਕੁਝ ਬੋਲਿਆ ਜਾਊ, ਠੀਕ ਆ? ਦੇਖ ਮਾੜਾ ਜਿਹਾ ਕੀ ਕਰਦੀ ਆ ਉਹ। ਸਾਂਭ ਲਈ ਆਪਣਾ, ਮੈਨੂੰ ਨਾ ਠਾਲੀ, ਠੀਕ ਆ? ਆ ਗੇਟ ਲਾ ਦੇ।
ਬੀਬੀ ਕੌਣ ਮਰ ਗਿਆ?
ਨੀ ਮੈਂ ਹੋ ਗਈ ਰੰਡੀ ਨੀ।
ਬੀਬੀ ਮੇਰਾ ਪਾਪਾ ਤਾਂ ਕਿੱਦਣ ਦਾ ਮਰਿਆ, ਦੁਬਾਰਾ ਕਿਵੇਂ ਰੰਡੀ ਹੋ ਗਈ? ਹਾਏ ਮੇਰਾ ਦੂਜਾ ਪਾਪਾ ਮਰ ਗਿਆ।
ਨੀ ਜੈ ਵੱਡੀ ਹੈ, ਮੇਰਾ ਕਹਿਣ ਦਾ ਮਤਲਬ ਮੈਂ ਕਿਉਂ ਰੰਡੀ ਹੋ ਗਈ ਜੀ?
ਹੋ ਗਈ? ਤੂੰ ਰੋਈ ਕਾਹਤੋਂ ਜਾਂਦੀ ਆ?
ਨੀ ਮੈਂ ਮਰ ਜਾਣੀ। ਆ ਦੇਖ ਲਾ ਨੀ, ਆ ਦੇਖ ਲਾ ਨੀ, ਪਤਾ ਨਹੀਂ ਕਿੰਨੇ ਦੀਆਂ ਲਿਆਈਆ।
ਹਾਏ, ਕਿੰਨੀਆਂ ਸੋਹਣੀਆਂ ਕੌਣ ਲੈ ਕੇ ਆਇਆ?
ਅੱਜ ਆ ਵੱਡੀ ਅੱਧ ਪੁੱਤੀ ਜਿਹੜੀ ਸਾਡੇ ਘਰੇ ਆ ਬੜੀ ਖਾ ਲੈਣੀ, ਮੇਰੇ ਪੁੱਤ ਨੂੰ ਲੁੱਟ ਲੁੱਟ ਖਾਊਗੀ ਏ।
ਭਾਬੀ, ਸੋਹਣੀਆਂ ਨੇ ਝਾਂਜਰਾਂ।
ਮੰਮੀ, ਕੀ ਹੋ ਗਿਆ?
ਨੀ ਸ਼ਰਮ ਕਰ ਲੈ ਮਾੜੀ ਮੋਟੀ, ਆਪਦੇ ਵਾਸਤੇ ਲਈ ਆ ਇਹ।
ਕਿਉਂ?
ਮੰਮੀ ਜੀ, ਆ ਕੀ ਕਰੀ ਬੈਠੇ ਹੋ ਤੁਸੀਂ?
ਕੋਈ ਨਾ, ਫਿਰ ਇਹਦਾ ਹੱਕ ਆ ਬੀਬੀ, ਇਹਦੇ ਘਰ ਆ, ਫੇਰ ਕੀ ਹੋ ਗਿਆ, ਲੈ ਆਈ।
ਤੈਨੂੰ ਕੁਛ ਨਹੀਂ ਦਿੰਦੀ ਮੈਂ, ਤੈਨੂੰ ਕੁਛ ਨਹੀਂ ਦਿੰਦੀ ਹੈਗੀ।
ਖੜ ਜਾ, ਖੜ ਜਾ, ਖੜ ਜਾ ਇੱਕ ਮਿੰਟ।
ਮੈਨੂੰ ਇਹ ਮੰਮੀ, ਤੁਸੀਂ ਰੋ ਕਿਉਂ ਰਹੇ ਹੋ? ਕੀ ਹੋ ਗਿਆ?
ਰੋਨੀ ਆ ਮੈਂ ਤੇ ਆਪਦੇ ਕਰਮਾਂ ਨੂੰ, ਨਹੀਂ ਤੈਨੂੰ ਰੋਨੀ ਆ ਮੈਂ।
ਮੈਨੂੰ ਕੀ ਹੋਇਆ? ਮੈਂ ਤਾਂ ਚੰਗੀ ਭਲੀ ਆ।
ਨੀ ਕੀ ਤੋਂ ਪੁੱਛ ਕੇ ਲੈ ਕੇ ਆਈ ਆ, ਦੱਸੀ ਪਹਿਲਾਂ ਮੈਨੂੰ।
ਓਹੋ, ਇਹ ਤਾਂ ਮੈਨੂੰ ਗੈਰੀ ਨੇ ਲੈ ਕੇ ਦਿੱਤੀਆਂ ਨੇ।
ਹਾਏ ਸੋਡਾ ਬੇੜਾ ਮੈਂ ਜੋ ਕੰਜਰ।
ਬੀਬੀ ਮੈਨੂੰ।
ਨੀ ਇਹ ਤਾਂ ਉਹ ਗੱਲ ਹੋ ਗਈ, ਮਾਂ ਫਿਰੇ ਫੋਸੀ ਫੋਸੀ ਪੁੱਤ ਘਰੇ ਬਕਸੇ। ਨੀ ਮੇਰੇ ਘਰ ਨੂੰ ਤੰਗੜੀ ਲਾ ਲਈ।
ਮਾਂ, ਕੋਈ ਨਾ, ਰੋਣਾ ਕੋਈ ਨਾ, ਚੁੱਪ ਕਰ, ਕਾਹਨੂੰ ਰੋਣਾ?
ਮੰਮੀ ਜੀ, ਇਹਨੂੰ ਹੋਇਆ ਕੀ ਆ?
ਨੀ ਮੈਂ ਤਾਂ ਕਦੇ ਬੱਤਾ ਨਹੀਂ ਪੀਤਾ 10 ਰੁਪਈਆ ਦਾ।
ਗੋਲੀ ਵਾਲਾ ਬੱਤਾ ਲਿਆ ਦਾਂਦੀ ਇਹਨੂੰ ਜਦੋਂ ਇੰਨੇ ਪੈਸੇ ਲਾਏ।
ਮੈਂ ਲੈ ਕੇ ਆਈ ਆ, ਨਿੰਬੂ ਦੀਆਂ ਪੁੜੀਆਂ ਲੈ ਕੇ ਆਈ ਆ ਮੰਮੀ ਲਈ।
ਕਿੱਥੇ ਨੇ ਗਿਆ?
ਉਹ ਵਿੱਚ ਹੀ ਨੇ, ਮੈਂ ਤੁਹਾਨੂੰ ਬਾਅਦ ਚ ਕੱਢ ਕੇ ਦਿੰਨੀ ਆ।
ਹਾਏ ਭਾਬੀ, ਕਿੰਨਾ ਸੋਹਣਾ ਸੂਟ ਆ ਤੇਰਾ ਗਾ।
ਹਾਂ, ਇਹ ਮੇਰੇ ਸੂਟ ਹੈ। ਮੈਂ ਤੇਰੇ ਵਾਸਤੇ ਵੀ ਲੈ ਕੇ ਆਈ ਆ ਚੀਜ਼।
ਕੀ ਆ, ਦਿਖਾਈ।
ਮੰਮੀ ਜੀ, ਤੁਹਾਡੇ ਵਾਸਤੇ ਵੀ ਲੈ ਕੇ ਆਈ ਆ।
ਨੀ ਤੈਨੂੰ ਮੈਂ ਜ਼ਹਿਰ ਦੇ ਦੂੰ, ਤੈਨੂੰ ਦੇ ਦੂੰ ਜ਼ਹਿਰ।
ਕੀ ਆ ਭਾਬੀ?
ਨਪੁੱਤੀ, ਕਿਹਨੂੰ ਪੁੱਛ ਕੇ ਇੰਨੇ ਪੈਸੇ ਖਰਚ ਗਈ
ਆਹ ਕਿਹਦਾ ਗਾ?
ਇਹ ਮੈਂ ਤੇਰੇ ਵਾਸਤੇ ਲੈ ਕੇ ਆਈ ਆ।
ਆ?
ਆਏ ਬੀਬੀ, ਹਾਏ ਮੇਰਾ ਹੱਥ ਦਿਖਾਤਾ।
ਛੱਡੀ ਨੀ, ਤੇਰਾ ਗਲ ਘੋਟ ਦੂੰ ਮੈਂ ਅੱਜ, ਮੈਂ ਤੈਨੂੰ ਛੱਡਦੀ ਨਹੀਂ ਹੈਗੀ।
ਹਾਏ ਭਾਬੀ,
ਤੇਰਾ ਗਲ ਘੋਟ ਦੂੰ, ਜਾ ਵੱਡੀਏ ਕਿੱਥੇ ਪਾਪੜ
ਗੈਰੀ! ਮੰਮੀ, ਮੈਂ ਤੁਹਾਨੂੰ ਕਿਹਾ ਕੀ ਆ?
ਗਲ ਪੈ ਜੂਗੀ ਗਲ, ਪੂਰਾ ਫੜਾ ਦੇ ਭਾਬੀ।
ਕਿਆ ਗਿਆ। ਨੀ ਤੂੰ ਦੋ ਸੂਟ ਲੈਣ ਗਈ ਤੀ, ਲੈ ਕੇ ਆ ਜਾਂਦੀ। ਨੀ ਆ ਕੁਛ
ਮੰਮੀ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮੈਂ ਇੱਥੇ ਰਹਿਣਾ, ਮੈਨੂੰ ਜ਼ਰੂਰਤ ਦਾ ਸਮਾਨ ਤਾਂ ਚਾਹੀਦਾ ਨਾ ਹੁਣ। ਮੈਂ
ਹਾਏ ਭਾਬੀ, ਐਨਕਾਂ ਇਹ ਬਾਈ ਦੇ ਨੇ।
ਤੂੰ ਇੱਥੇ ਰਹਿਣਾ ਨਹੀਂ।
ਹਾਂ, ਨਾ ਮੇਰੀਆਂ ਨੇ।
ਭਾਬੀ, ਕਿੰਨੇ ਦੀ ਆ?
ਇਹ 4000।
400 ਦੀ ਬੀਬੀ, 400 ਦੀ।
400 ਦੀ ਹੈ ਜੀ, 400 ਦੀ। ਆਹ ਸੋਹਣੀ ਹੈ ਨਾ?
ਭਾਬੀ, ਮੇਰੇ ਵਾਸਤੇ ਆਹ ਪਰਸ ਕਿਹਦਾ ਗਾ?
ਇਹ ਪਰਸ ਮੇਰੇ ਵਾਸਤੇ ਆ। ਆ ਦੇਖ, ਮੈਂ ਤੇਰੇ ਵਾਸਤੇ ਆ ਲੈ ਕੇ ਆਈ ਆ। ਇਹਦੇ ਵਿੱਚ ਹੋਰ ਵੀ ਸਮਾਨ ਹੈ।
ਉਹ ਤਾਂ ਰਹਿਣ ਦੋ, ਤੇਰੇ ਕੰਮ ਦਾ ਭਾਬੀ, ਮੇਰਾ ਨਹੀਂ ਹੈਗਾ।
ਹਾਂ, ਇੱਕ ਮੈਂ ਤੇਰੇ ਵਾਸਤੇ ਦਿਖਾ ਲੈ ਕੇ ਆਈ ਆ, ਪਾਣੀ ਪੀਣ ਵਾਲਾ।
ਕੀ?
ਇਹ ਪਤਾ ਕਿੱਦਾਂ ਖੁੱਲਦਾ ਆਏ ਮੈਂ।
ਹਾਏ ਕਿੰਨਾ, ਹਾਏ
ਨੀ ਬਸ ਕਰ, ਜਾਣ ਕੇ ਵਿੱਚ ਕੰਚਾਂ ਨੂੰ ਪੁੱਤੀਏ, ਤੈਨੂੰ ਕੰਚ ਪਲਾਊਗੀ ਇਹ।
ਨਹੀਂ, ਹਾਏ ਪਾਣੀ ਵੀ ਪਾ ਕੇ ਲਈਆਂ, ਪੀਤਾ ਸੀ ਤੂੰ?
ਹੂੰ।
ਕਿੰਨੇ ਦਾ ਹੈ ਭਾਬੀ ਇਹ?
ਬਸ ਤੂੰ ਕੀ ਲੈਣਾ? ਪਸੰਦ ਆ ਤੈਨੂੰ?
ਹਾਂ, ਤੂੰ ਕੀ ਲੈਣਾ? ਨੀ ਆਪਣਾ ਹੀ ਸਿਰ, ਆਪਣੀਆਂ ਜੁੱਤੀਆਂ, ਤੂੰ ਕੀ ਲੈਣਾ? ਹਾਂ, ਇਹਨੇ ਕੀ ਪੱਲਿਓਂ ਲਾਏ ਨੇ?
ਮਾਂ
ਮੰਮੀ ਜੀ, ਆਹ ਪਰਸ ਤੁਸੀਂ ਲੈ ਜਾ ਕਰੋ, ਮੈਂ ਵੈਸੇ ਤੁਹਾਡੇ ਵਾਸਤੇ ਲੈ ਕੇ ਆਈ ਆ। ਸੋਹਣਾ ਨਾ?
ਮੈਨੂੰ ਤਾਂ ਲੋੜ ਨਹੀਂ ਤੇਰੇ ਕਾਸੇ ਦੀ, ਮੈਨੂੰ ਨਹੀਂ ਲੋੜ ਹੈਗੀ।
ਭਾਬੀ, ਤੂੰ ਐ ਕਰ, ਇਹ ਬੀਬੀ ਨਾਲ ਨਾ ਮੱਥਾ ਮਾਰ, ਆ ਆਪਦਾ ਸਮਾਨ ਅੰਦਰ ਲੈ ਜਾ ਸਾਰਾ ਚੱਕ।
ਉਹ ਮੇਰਾ ਸਮਾਨ ਕਿੱਥੇ ਆ ਉਹ?
ਆ ਸੀਗਾ ਇਹਦੇ ਵਿੱਚ ਪਾ, ਇਹਦੇ ਵਿੱਚ
ਨਹੀਂ ਮੈਨੂੰ
ਨਹੀਂ, ਇਹ ਤਾਂ ਮੇਰੇ
ਪਾ ਦੇ।
ਐਂ ਦੱਸ, ਕਿੰਨੇ ਪੈਸੇ ਲਾਈ ਸਾਰੇ?
ਆਹ ਤਾਂ ਸੂਟ ਨੇ ਮੇਰੇ। ਹਾਂਜੀ, ਬਸ ਮੰਮੀ ਜ਼ਿਆਦਾ ਨਹੀਂ, ਆਹੀ 20,000 ਰੁਪਇਆ ਲੱਗਿਆ ਤੇ ਬਾਕੀ ਗੈਰੀ ਨੂੰ ਪਤਾ। ਐਨੇ ਕੀ ਲੱਗੇ ਨੇ ਬਸ।
ਆ ਮੰਮੀ ਜੀ ਨੂੰ ਕੀ ਹੋ ਗਿਆ?
ਮੰਮੀ, ਤੂੰ ਐ ਕਰ, ਸਮਾਨ ਧਰ ਅੰਦਰ, ਮੰਜੇ ਚੱਕ, ਪੱਲੀਆਂ ਵਸਾ ਲਾ।
ਮੰਮੀ ਜੀ, ਹਿਸਾਬ ਤਾਂ ਲੈ ਲਓ।
ਬਸ ਇਹਨੇ ਲੈ ਲਿਆ ਹਿਸਾਬ, ਇਹ ਤਾਂ ਤਾਂ ਜਾ ਕੇ ਹਿਸਾਬ ਲਊ। ਤਾਂ ਤੂੰ ਐ ਕਰ, ਸਮਾਨ ਅੰਦਰ ਰੱਖ ਛੇਦੇ ਨੇ, ਮੰਜੇ ਚੱਕ, ਪੱਲੀਆਂ ਵਿਛਾ। ਬੀਬੀ ਤਾਂ ਗਈ।
ਮਤਲਬ?
ਤੂੰ ਸਮਾਨ ਅੰਦਰ ਰੱਖ ਦੇ ਭਾਬੀ, ਅੰਤਰੇ ਨਾ ਲਿਆ ਕਰ। ਛੇਤੀ ਜਾ, ਛੇਤੀ ਛੇਤੀ ਛੇਤੀ।
ਇਸ ਟੱਬਰ ਦਾ ਪਤਾ ਹੀ ਨਹੀਂ ਲੱਗਦਾ, ਮੈਨੂੰ ਤਾਂ ਸਮਝ ਤੋਂ ਬਾਹਰ ਹੈ।
ਬੀਬੀਏ, ਨੀ ਬੀਬੀ, ਖੜੀ ਹੋ। ਏ, ਮੇਰਾ ਹੱਥ ਦੁਖਦਾ ਬਾਈ, ਖਿੱਚ ਨਹੀਂ ਜਾਂਦੀ, ਖੜੀ ਹੋ ਜਾ।
ਆਏ ਮੇਰੇ ਪੈਸੇ ਨੀ, ਮੇਰਾ ਪੁੱਤ ਵੈਰੀ ਹੋ ਗਿਆ।
ਕਿਉਂ ਪਿੱਟਦੀਆਂ ਬੀਬੀ? ਆ ਦੇ ਬੀਬੀ, ਆਈ ਖੜ ਜਾ, ਆ ਦੇ।
ਹਾਂ, ਤੇਰੇ ਕੋਲ ਇਹ?
ਹਾਂ, ਚੁੱਪ ਕਰ ਜਾ। ਆਏ ਮੇਰੀ ਗੱਲ ਸੁਣ ਲੈ, ਖਰਚਾ ਜਾ ਦੇ ਦੇ ਤੈਨੂੰ।
ਦਈ ਨਾ ਇਹਨਾਂ ਨੂੰ ਪੁੱਤੀ ਨੂੰ ਦਈ ਨਾ। ਲੈ ਫੜਾ,
ਤੂੰ ਕਹਿੰਦੀ ਆ ਨਾ ਵੀ 20,000 ਲਾਏ, ਉਹਦੇ ਕੋਲ ਤਾਂ 5 ਹੀ ਰਿਹਾ, 15,000 ਦਾ ਸਮਾਨ ਤਾਂ ਮੇਰੇ ਕੋਲ ਆ।
ਲੈ ਫੜਾ ਫਿਰ।
ਮੈਂ ਆਪੇ ਲੁਕੋ ਦੂੰ ਆਪਦੀ ਅਲਮਾਰੀ 'ਚ।
ਨੀ ਧੀਏ, ਤੂੰ ਭੋਲੀ ਆ, ਮੇਰੀ ਧੀ ਬਣ ਕੇ ਮੈਨੂੰ ਦੇ ਦੇ।
ਨਾ, ਮੈਂ ਆਪਦੀ ਚਾਬੀ ਆਪਦੀ ਅਲਮਾਰੀ 'ਚ ਰੱਖੂ, ਆਪਦੀ ਉਹਦੇ ਥੱਲੇ। ਤੂੰ ਮੇਰੀ ਗੱਲ ਸੁਣ, ਭਾਵਨਾ ਕੱਟੀ, ਇਹਨੂੰ ਕਿਹੜਾ ਪਤਾ ਲੱਗਿਆ ਵੀ ਕਿੱਥੇ ਗਈਆਂ ਕਿੱਥੇ ਨਾ।
ਪੱਕਾ?
ਪੱਕਾ।
ਹਾਏ ਸ਼ੁਕਰ ਆ, ਹਾਏ ਪਰਮਾਤਮਾ।
ਸ਼ਰਤ ਲਾ, ਸ਼ਰਤ ਲਾ ਲਾ, ਵਾਦਾ ਦੇ, ਵਾਦਾ ਵਾਦਾ।
ਚੰਗਾ ਚੰਗਾ
ਦੱਸੀ ਨਾ ਕਿਸੇ ਨੂੰ, ਮੈਂ ਮੇਰੀ ਅਲਮਾਰੀ 'ਚ ਲੁਕੋ ਕੇ ਆਉਣੀ ਆ। ਚੰਗਾ ਸੈੱਟ ਆ।
ਚੰਗਾ, ਹਾਂ
ਐ ਕਰ, ਇਹ ਚੋਂ ਪਾਣੀ ਪੀ ਲੈ, ਲੈ ਲੈ ਆ ਪੈਪ ਜੀ ਲਾ ਲਾ ਮੂੰਹ ਨੂੰ।
ਚੰਗਾ। ਇਹ ਨਪੁੱਤੇ ਦਾ ਖੁੱਲੂਗਾ ਕਿਵੇਂ ਹੈਂ? ਚੱਲ ਸ਼ੁਕਰ ਆ, ਮੇਰੀ ਧੀ ਨੇ ਜ਼ਿੰਦਗੀ 'ਚ ਪਹਿਲੀ ਵਾਰ ਕੋਈ ਅਕਲ ਦਾ ਕੰਮ ਕਰਿਆ। ਹਾਏ ਹਾਏ, ਮੇਰਾ ਤਾਂ ਕਾਲਜਾ ਮੂੰਹ ਨੂੰ ਆ ਗਿਆ ਤੀ। ਨਪੁੱਤੀ ਨੇ ਸਾਨੂੰ ਤਾਂ ਲੁੱਟ ਲਿਆ ਤੀ, ਇਹ ਤਾਂ ਵੀ ਲੁੱਟ ਕੇ ਭੱਜੂ, ਮੈਨੂੰ ਇੰਨਾ ਤਾਂ ਪਤਾ ਨਹੀਂ। ਮੇਰਾ ਤਾਂ ਪੁੱਤ ਭੋਲਾ ਗਾ।
ਓਹੋ, ਕਿਹੋ ਜਿਹਾ ਟੱਬਰ ਹੈ।
ਏ ਭਾਬੀ,
ਹਾਂ,
ਨਾ ਤੂੰ ਮੈਨੂੰ ਐ ਦੱਸ, ਸਮਾਨ ਤਾਂ ਚੱਕ ਲਈ, ਆ ਤਾਂ ਮੇਰੇ ਕੋਲੇ ਛੱਡੇ, ਮੈਂ ਤਾਂ ਬੀਬੀ ਤੋਂ ਲੁਕੋ ਕੇ ਰੱਖੀ ਆ, ਆਪ ਤੂੰ ਮੈਨੂੰ ਫੜਾ ਕੇ ਆ ਗਈ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਬੀਬੀ ਰੋਣ ਲੱਗ ਗਏ, ਮੈਨੂੰ ਤਾਂ ਸਮਝ ਹੀ ਨਹੀਂ ਆਈ ਹੈਗੀ ਕਿਹੜਾ ਸਮਾਨ ਬਾਹਰ ਰਹਿ ਗਿਆ, ਕਿਹੜਾ ਅੰਦਰ ਹੈ।
ਲੈ ਐਂ ਕਰ, ਫਟਾਫਟ ਲੁਕੋ ਲਾ। ਮੈਂ ਉਹਨੂੰ ਐ ਕਹਿ ਕੇ ਆਈ ਆ ਵੀ ਮੈਂ ਆਪਦੀ ਅਲਮਾਰੀ 'ਚ ਰੱਖਦੀ ਆ, ਜਦੋਂ ਮੈਨੂੰ ਖੜਤੀ ਮੇਰੇ ਕੋਲੇ।
ਕੰਗਨ ਵੀ ਸੀ।
ਮੈਂ ਨਾ ਐ ਕਹਿ ਕੇ ਆਈ ਆ ਵੀ ਮੈਂ ਆਪਦੀ ਅਲਮਾਰੀ 'ਚ ਲੁਕਾਉਣੀ ਆ, ਜੇ ਮੈਨੂੰ ਲੋੜ ਪਈ ਨਾ ਮੈਨੂੰ ਕੱਢ ਕੇ ਫੜਾ ਦੇ। ਚੰਗਾ
ਠੀਕ ਹੈ, ਬਹਿ ਜਾ, ਨਾਲੇ ਸਮਾਨ ਦੇਖ ਲੈ ਤੂੰ।
ਫਿਰ ਐਵੇਂ ਨਾ ਬਸ ਮੈਂ ਨਹੀਂ ਦੇਖਦੀ ਹੈਗੀ ਸਮਾਨ ਸਮੂਨ, ਮੈਂ ਤਾਂ ਪਾਣੀ ਕਰਕੇ ਪੀਂਦੀ ਆ, ਮੇਰੇ ਤਾਂ ਚਿੱਤ ਜਾ ਘਿਰਨ ਲੱਗ ਗਿਆ।
ਮੈਂ ਉਹ ਨਿੰਬੂ ਪੁੜੀਆਂ ਲੈ ਕੇ ਆਈ ਆ, ਉਹ ਬਣਾ ਕੇ ਪੀ ਲੈ, ਨਾਲੇ ਮੰਮੀ ਨੂੰ ਵੀ ਦੇ ਦੀ।
ਉਹਦਾ ਕਰ ਦੇ। ਚੰਗਾ, ਤੂੰ ਪੀਏਂਗੀ?
ਪਹਿਲਾਂ ਮੇਰੀ ਗੱਲ ਸੁਣੀ, ਇੱਕ ਮਿੰਟ ਬੈਠ।
ਹਾਂ।
ਆ ਮੰਮੀ ਇਦਾਂ ਕਿਉਂ ਕਰਦੇ? ਮੰਮੀ ਨੂੰ ਹੋ ਕੀ ਜਾਂਦਾ ਹੈ?
ਓ ਮੰਮੀ ਇੰਨੇ ਪੈਸੇ ਨਹੀਂ ਲਾਉਂਦੀ ਹੈਗੀ ਜਿੰਨੇ ਤੂੰ ਲਾਇਆ ਈ। ਨਾਲ ਤੈਨੂੰ ਕੀ ਲੋੜ ਸੀ ਇੰਨੇ ਦੱਸਣ ਦੀ?
ਇਹ ਕਿੰਨੇ ਕੇ ਪੈਸਿਆਂ ਦਾ ਸਮਾਨ ਹੈ ਫਿਰ?
ਦੱਸਣੇ ਦੀ ਕੀ ਲੋੜ ਸੀ? ਜੇ ਤੂੰ 20 ਲਾ ਕੇ ਆਈ ਆ ਤਾਂ ਤੂੰ ਕਹਿਣਾ ਤੇ 10 ਲੱਗ ਗਿਆ, ਜੇ 10 ਲਾ ਕੇ ਆਈ ਤਾਂ ਕਹਿਣਾ ਸੀ 5 ਲੱਗ ਗਿਆ। ਕਦੇ ਵੀ ਤੀਵੀਂ ਨਾ ਅੱਧਾ ਹਿਸਾਬ ਦੱਸਦੀ ਹੁੰਦੀ ਆ ਘਰੇ, ਅੱਧਾ ਦੱਸਦੀ ਨਹੀਂ ਹੈਗੀ।
ਪਰ ਮੈਂ ਤਾਂ ਹਮੇਸ਼ਾ ਸੱਚ ਬੋਲਦੀ ਹੁੰਨੀ ਆ। ਮੈਂ ਤਾਂ
ਫਿਰ ਖਾਈ ਚੱਲ ਛੱਤਰ, ਸੱਚ ਬੋਲ, ਸੱਚ ਬੋਲ ਕੇ।
ਨਹੀਂ, ਜੇ ਮੈਂ ਉਹਨਾਂ ਨੂੰ 10 ਕਹਿ ਦਿੰਦੀ, ਫਿਰ ਗੈਰੀ ਨੇ ਕਹਿ ਦੇਣਾ ਸੀ 20 ਲੱਗੇ ਨੇ ਫਿਰ।
ਤੂੰ ਇਹਨੂੰ ਸਮਝਾਉਂਦੀ ਆ ਆਪਦੇ ਬੰਦੇ ਨੂੰ ਵੀ ਭਾਈ ਐ ਨਹੀਂ ਦੱਸੀਦਾ ਹੁੰਦਾ। ਹੁਣ ਸਮਾਨ ਜਾਂ ਸਾਂਭਦੇ ਹੁਣ ਤਾਂ ਜਿਹੜਾ ਕਲੇਸ਼ ਪੈਣਾ ਤੇ ਪੈ ਗਿਆ। ਪੀਏਂਗੀ ਪਾਣੀ?
ਹਾਂ, ਮੈਨੂੰ ਵੀ ਦੇ ਦੀ। ਅਜੀਬ ਜਿਹਾ ਟੱਬਰ ਹੈ। ਲੋਕ ਕਹਿੰਦੇ ਆ ਸੱਚ ਬੋਲਣਾ ਚਾਹੀਦਾ ਹੈ, ਕਹਿੰਦੀ ਝੂਠ ਬੋਲਿਆ ਕਰ। ਜੇ 20,000 ਦਾ ਸਮਾਨ ਹੈ ਤਾਂ 10 ਦਾ ਦੱਸਿਆ ਕਰ। ਐਂ ਕਿਉਂ ਕਰਦੇ ਨੇ ਇਹ? ਚੱਲ ਆਪਾਂ ਕੀ ਲੈਣਾ, ਕੱਪੜੇ ਤਾਂ ਵਧੀਆ ਆ ਗਏ।
ਆਪ ਨੂੰ ਕਰਨਾ ਪਊ। ਸਵੇਰ ਦੀ ਦੇਖ ਲਾ, ਚਾਹ ਭਾਂਡਿਆਂ 'ਚ ਸੁੱਕੀ ਪਈ ਆ। ਆ ਤੀਵੀਂ ਨੂੰ ਜਮੀ ਸ਼ਰਮ ਨਹੀਂ ਆਉਂਦੀ ਹੈਗੀ। ਮੈਂ ਤਾਂ ਐਂ ਤੀ ਪਏ ਰਹਿਣ ਦੇ, ਆਪੀ ਮਾਂਜੂ, ਪਰ ਕਾਹਨੂੰ, ਇਹ ਤਾਂ ਢੀਠ ਹੈ ਇੱਕ ਨੰਬਰ ਦੀ। ਦੇਖ ਦੇਖ ਕਿਵੇਂ ਕੇਲੇ ਫਟਾਫਟ ਫਟਾਫਟ ਚਰਨ ਲੱਗੀ ਪਈ ਆ। ਬਹੇਲ ਨਾ ਹੋਵੇ ਜੇ ਹੋਰ ਨੂੰ ਵੀ ਰੱਖ ਦੇ ਕਿਸੇ ਨੂੰ। ਬਦਕਾਰ ਜਨਾਨੀ ਦੇਖ, ਮੈਨੂੰ ਤਾਂ ਇਹ ਨਾ ਬਾਹਲੀ ਬੁਰੀ ਲੱਗਦੀ ਆ। ਇਹ ਤਾਂ ਸਾਰੇ ਖਾ ਜੂ, ਮੈਂ ਤਾਂ ਜਾਵਾਂ, ਇਹਨੇ ਨੀ ਛੱਡਣੇ ਤਾਂ ਬਸ਼ਰਮ ਤੀਵੀਂ ਇੱਕ ਨੰਬਰ ਦੀ। ਫੇਰ ਹੀ ਤੂੰ ਭਾਂਡੇ ਨੀ ਗੱਲ ਸੁਣਨੀ।
ਬੀਬੀ ਦਾ ਬਲੌਗ ਨਾ ਬਣਾਵਾਂ? ਹਾਂਜੀ।
ਆ ਇੱਕ ਕੇਲਾ ਮੈਨੂੰ ਵੀ ਦੇ ਖਾਣ ਨੂੰ, ਲੈ ਫੜਾ।
ਬੀਬੀ, ਇਹ ਤਾਂ ਮੈਂ ਖਾਣਾ।
ਲੈ ਫੜ, ਤੂੰ ਹੀ ਠੂਸ ਲਾ, ਤੂੰ ਹੀ ਖਾ ਲਾ।
ਮੈਨੂੰ ਡਾਕਟਰ ਨੇ ਕਿਹਾ ਕੇਲੇ ਖਾਣੇ ਨੇ, ਫਰੂਟ ਖਾਣੇ ਨੇ ਵੱਧ ਤੋਂ ਵੱਧ। ਤੁਸੀਂ ਤਾਂ ਰੋਟੀ ਖਾ ਲਈ ਸੀ ਨਾ?
ਕਹੀ ਜੀ ਇਹ ਮਾੜੀ ਨੀਤ ਵਾਲੀ ਹਲਕੀ ਹੋਈ।
ਵੈਸੇ ਮੇਰੀ ਸੱਸ ਬੜੀ ਚੰਗੀ ਆ, ਕਹਿਣਾ ਮੰਨ ਲੈਂਦੀ ਆ ਮੇਰਾ। ਦੇਖਿਆ, ਮੈਂ ਕੇਲਾ ਖਾਣ ਤੋਂ ਰੋਕਿਆ, ਮੁੜ ਕੇ ਚੱਕਿਆ ਨਹੀਂ।
ਦੱਸ ਐ ਵੀ ਨਹੀਂ ਵੀ ਇੱਕ ਮੇਰੀ ਧੀ ਨੂੰ ਤਾਂ ਰੱਖਦਾ। ਦੇਖ ਲੈ ਕਿੱਡੀ ਬਸ਼ਰਮ ਜਨਾਨੀ ਆ, ਨੀ ਮੈਥੋਂ ਕੇਲਾ ਵੀ ਰਖਾ ਲਿਆ ਹੈ। ਦੱਸ ਅਸੀਂ ਬੰਦੇ ਨਹੀਂ? ਆਪ ਗਪਾ ਗੱਪ ਗਪਾ ਗੱਪ ਲੱਗੀ ਪਈ ਹੈਗੀ ਖਾਣਾ। ਐ ਨਹੀਂ ਮੇਰੀ ਧੀ ਨੂੰ ਤਾਂ ਰੱਖਦਾ ਇੱਕ, ਕੁਛ ਨਹੀਂ ਛੱਡਦੀ ਹੈਗੀ ਇਹ। ਕਹੀ ਜੀ ਹੈਗੀ ਇਹ
ਇਹ ਤਾਂ ਖਾਵਾਂਗੇ ਠਹਿਰ ਕੇ, ਪਹਿਲਾਂ ਮੈਂ ਕਹਿੰਦੀ ਆ ਬੀਬੀ ਦਾ ਵਲੌਗ ਬਣਾਉਣੀ ਆ ਅੱਜ।
ਵਿਹਲੜਾ।
ਆ ਦੇਖੋ ਦੋਸਤੋ, ਮੇਰੀ ਸੱਸ ਭਾਂਡੇ ਮਾਂਜ ਰਹੀ ਹੈ। ਇਹਨੂੰ ਪਰ ਪਤਾ ਨਹੀਂ ਕਿ ਮੈਂ ਇਹਦਾ ਵਲੌਗ ਬਣਾ ਰਹੀ ਹਾਂ, ਕਿਉਂਕਿ ਇਹ ਨੈੱਟ ਤੋਂ ਬੜਾ ਭੱਜਦੀ ਹੈ, ਕਹਿੰਦੀ ਮੇਰੀ ਨੈੱਟ ਤੇ ਵੀਡੀਓ ਨਹੀਂ ਚੜ੍ਹਨੀ। ਪਰ ਮੈਂ ਇਹਨੂੰ ਦੱਸਣਾ ਨਹੀਂ, ਮੈਂ ਤਾਂ ਚੋਰੀ ਚੋਰੀ ਇਹਦਾ ਅੱਜ ਵਲੌਗ ਪਾ ਰਹੀ ਹਾਂ। ਤੁਸੀਂ ਧਿਆਨ ਨਾਲ ਦੇਖੋ ਸਾਡੇ ਘਰ 'ਚ ਕਿਹੜੇ ਕਿਹੜੇ ਭਾਂਡੇ ਨੇ। ਇੱਕ ਤਾਂ ਕੱਪ ਨੇ, ਉਹ ਵੀ ਸਟੀਲ ਦੇ, ਤੇ ਕਾਲੇ ਰੰਗ ਦੀ ਟਰੇ ਆ ਸਾਡੇ। ਤੇ ਮੈਂ ਤੁਹਾਨੂੰ ਜ਼ੂਮ ਕਰਕੇ ਪਿੱਛੇ ਜਿਹੇ ਜਾ ਕੇ ਦਿਖਾਨੀ ਆ, ਇਹਨੂੰ ਪਤਾ ਨਾ ਲੱਗ ਜੇ ਵੀ ਇਹਦਾ ਵਲੌਗ ਬਣ ਰਿਹਾ। ਇਹ ਕੇਲੇ ਤਾਂ ਮੈਂ ਆ ਕੇ ਖਾਊਂ। ਇਹ ਸਾਰੇ ਭਾਂਡੇ ਹੁਣ ਮਾਂਜਤੇ ਮੇਰੀ ਸੱਸ ਨੇ।
ਖੜ ਜਾ ਨਪੁੱਤੀ ਦੀਏ, ਮੈਂ ਤੇਰਾ ਪਾਉਣਾ ਖਾਖਾ ਨਪੁੱਤੀ ਦੀ ਮੇਰੇ ਮੰਨੀ ਮੈਨੂੰ ਨੱਟ ਤੇ ਪਾਉਂਦੀ ਆ।
ਬੀਬੀ ਜੀ,
ਹਾਏ ਤੇਰਾ ਬੇੜਾ ਬਹਿ ਜੇ ਕੰਜਰੀਏ, ਖੜ ਜਾ ਖੜ ਜਾ
ਦੋਸਤੋ, ਮੇਰੇ ਮੰਮੀ ਜੀ ਮੇਰੇ ਨਾਲ ਲੜ ਪਏ। ਇਹ ਤੁਸੀਂ ਦੇਖੋ, ਇਹ ਹੁਣ ਝਾੜੂ ਲੈ ਕੇ ਆ ਰਹੇ ਨੇ।
ਖੜ ਜਾ ਨਪੁੱਤੀ ਦੀ, ਕਿੱਥੇ ਮੈਨੂੰ ਪੇਪਰ ਲੱਗਿਆ ਹੈ।
ਤੇ ਮੰਮੀ ਜੀ, ਮੰਮੀ ਜੀ, ਮੰਮੀ ਜੀ,
ਦੇਖੀ ਦੇਖੀ, ਹਾਏ ਨੀ ਕੇਲੇ ਖਾ ਕੇ ਕਿਵੇਂ ਗਰਾ ਲਾਇਆ ਬੂ, ਸਾਰੀ ਦਰਜਨ ਖਾ ਗਈ ਨਪੁੱਤੀ ਦੇ, ਕਬਜੇ ਹੋ ਜੂ ਤੈਨੂੰ, ਬੈਠੀ ਰਹੇਂਗੀ ਢਿੱਡ ਫੜ ਕੇ ਤੇ।
ਦੋਸਤੋ, ਕਮੈਂਟਾਂ 'ਚ ਦੱਸੋ ਮੇਰੀ ਸੱਸ ਡਾਇਲੋਗ ਕਿੰਨੇ ਸੋਹਣੇ ਬੋਲਦੀ ਆ। ਮੰਮੀ ਜੀ, ਮੂੰਹ ਤਾਂ ਦਿਖਾ ਦਿਓ।
ਨੀ ਨਪੁੱਤੀ ਦੀ ਬਸ ਕਰ ਜਾ ਬੂ, ਮੇਰਾ ਤਾਂ ਜਲੂਸ ਕੱਢਤਾ। ਹਾਏ ਨੀ ਮੈਂ ਕੀ ਕਰਾਂ, ਮੈਨੂੰ ਨੱਟ ਤੇ ਚਾੜਤਾ ਮੇਰੀ ਨੂੰਹ ਨੇ।
ਵਾਓ।
ਬੇ ਲੋਕਾ!
ਮੰਮੀ, ਉੱਚੀ ਥੋੜਾ ਜਿਹਾ।
ਵੇ ਆਹ ਸਿੱਧਰੀ ਤੀਵੀਂ ਤੋਂ ਬਚਾ ਲਓ ਵੇ ਮੈਨੂੰ। ਇਹਨੂੰ ਬੰਦ ਕਰ ਨੀ, ਬੰਦ ਕਰ, ਨਹੀਂ ਨੌਸਾ ਤੇਰੇ ਤੋਂ ਝਾੜੂ।
ਮੰਮੀ, ਇਹ ਤਾਂ ਮੈਂ ਨੈਟ ਤੇ ਪਾਉਂਗੀ।
ਨੀ ਕੁੜੀਏ, ਉਹ ਵੀ ਨੀ ਬਹਿਲ ਸੁਣਦੀ। ਨੀ ਕੁੜੀਏ।
ਦੋਸਤੋ, ਤੁਸੀਂ ਦੱਸੋ, ਮੇਰੇ ਮੰਮੀ ਜੀ ਐਕਟਿੰਗ ਸੋਹਣੀ ਕਰਦੇ ਨੇ ਨਾ?
ਹਾਏ ਰੱਬਾ, ਨੀ ਆਹ ਦੇਖ ਲਾ ਨੀ, ਮੈਨੂੰ ਨੈਟ ਤੇ ਪਾਈ ਜਾਂਦੀ ਆ।
ਆ ਮੇਰੀ ਨਨਾਣ ਵੀ ਆ ਗਈ।
ਭਾਬੀ, ਹਾਏ ਹਾਏ ਹਾਏ, ਖੜ ਜਾ, ਇਹਨੂੰ ਨਪੁੱਤੀ ਨੂੰ ਅੱਜ ਮੈਂ ਛੱਡਦੀ ਨਹੀਂ, ਇਹਦਾ ਸਿਰ ਪਾੜੂ ਅੱਜ ਮੈਂ।
ਓ ਮਾਈ ਗॉड।
ਟਿਕ ਜਾ, ਉਦੋਂ ਦਾ ਤਾਂ ਝਾੜੂ ਨਹੀਂ ਮਾਰਿਆ, ਹੁਣ ਬੜੀ ਜੰਗ ਜਿੱਤ ਲੇਗੀ ਤੂੰ। ਕੀ ਕਰਦੀ ਤੀ ਭਾਬੀ ਤੂੰ?
ਨੀ ਨੈਟ ਤੇ ਪਾਉਂਦੀ ਤੀ ਮੈਨੂੰ।
ਮੈਂ ਤਾਂ ਦੇਖੀ ਉਹ ਵੀਡੀਓ ਬਣਾ ਕੇ ਨਾ ਬਲੌਗ ਬਣਾ ਰਹੀ ਸੀਗੀ YouTube ਤੇ ਪਾਉਣ ਲਈ।
ਹਾਂ,
ਤੈਨੂੰ ਪਤਾ ਪੈਸੇ ਆਉਂਦੇ ਨੇ ਇਹਦੇ ਬਹੁਤ ਜ਼ਿਆਦਾ।
ਨਾ ਪੈਸੇ ਤਾਂ ਆਉਂਦੇ ਨੇ ਇਹਦੇ ਤੇ ਡਾਂਗਾ ਖਾ ਲੇਗੀ, ਰਹਿਣ ਦਿਆ ਕਰ ਤੂੰ ਇਹੋ ਜਿਹੇ ਪੁੱਠੇ ਕੰਮ ਨੂੰ। ਫਿਰ ਕਹਿੰਦੇ ਨੇ ਬੀਬੀ ਬੋਲਦੀ ਆ, ਜਾ ਅੰਦਰ ਲੈ ਜਾ ਭੱਜ।
ਮੰਮੀ ਜੀ ਬਹੁਤ ਸੋਹਣੀ ਐਕਟਿੰਗ ਕਰਦੇ ਆ, ਤੈਨੂੰ ਪਤਾ ਨਹੀਂ। ਮੈਂ ਤਾਂ ਤਾਂ ਬਲੌਗ।
ਮੇਰੀ ਗੱਲ ਸੁਣ ਪਹਿਲਾਂ, ਮੇਰੇ ਨਾਲ ਬਣਾ ਲਿਆ ਕਰ, ਇਹਦੇ ਨਾਲ ਨਾ ਬਣਾਇਆ ਕਰ, ਇਹਨੂੰ ਲੱਖਣ ਨਹੀਂ ਹੈਗਾ, ਜਾ ਭੱਜ ਅੰਦਰ।
ਹਾਂ, ਪੱਕਾ ਤੇਰਾ ਬਣਾ ਲਾਂ?
ਨੀ ਕੀ ਕੋ ਸਰਮਸਰ ਕਰੀ ਜਾਨੀ ਹੋ?
ਐ ਕੁਛ ਨਹੀਂ।
ਆਹਾਂ, ਪੱਕਾ ਤੇਰਾ ਬਣਾ ਲਾਂ?
ਸਮਝਾਤਾ ਇਹਨੂੰ?
ਆਹੋ ਸਮਝਾਤਾ।
ਇਹ ਦੋਸਤੋ ਮੇਰਾ
ਆ ਲੈ।
ਫੇਰ ਲਾ ਲਿਆ ਤੈਂ। ਚੱਲ ਅੰਦਰ।
ਆ। ਚੱਲ ਠੀਕ ਆ।
ਬਾਗੀ ਮਾਂ, ਬਾਗੀ ਬਾਗੀ ਬਾਗੀ, ਭਾਗ ਜਾ ਹੁਣ।
ਇੱਕ ਮਿੰਟ, ਇੱਕ ਮਿੰਟ। ਦੋਸਤੋ, ਮੇਰੀ ਸੱਸ ਤਾਂ ਵਲੌਗ ਪਾਣ ਨਹੀਂ ਦਿੰਦੀ, ਮੈਂ ਆਪਣਾ ਹੀ ਪਾਉਂਗੀ।
ਹਾਏ ਰੱਬਾ,
ਆ ਪਿੱਛੇ ਦੋਨੋਂ ਚੁਗਲੀਆਂ ਕਰ ਰਹੀਆਂ ਨੇ। ਆ ਮੇਰੀ ਨਨਾਣ ਹੈ, ਪਰ ਨਨਾਣ ਮੇਰੀ ਬਹੁਤ ਚੰਗੀ ਆ।
ਮਾਰ ਨੀ ਮਾਂ, ਝਾੜੂ ਮਾਰ, ਝਾੜੂ ਮਾਰ, ਮਾਰ,
ਦੇਖ ਲੈ
ਲੱਗਦਾ ਹੁਣ ਮੇਰੀਆਂ ਚੁਗਲੀਆਂ ਕਰਨਗੀਆਂ, ਇਹ ਮੈਨੂੰ ਵਲੌਗ ਨਹੀਂ ਪਾਣ ਦਿੰਦੀ ਹੈਗੀ।
ਮਾਰ ਨੀ ਮਾਂ, ਝਾੜੂ ਮਾਰ, ਝਾੜੂ ਮਾਰ, ਝਾੜੂ ਮਾਰ।
ਹਾਏ।
ਸੌਕਣ ਕੁੱਤਿਆਂ ਦੀ। ਫਿਰ ਤੂੰ ਮੈਨੂੰ ਕਹਿੰਦੀ ਆ, ਬੋਲਦੀ ਆ ਮੇਰੀ ਮਾਂ। ਹੁਣ ਮੈਂ ਤਾਂ ਕੀ ਕਰਾਂ?
ਨੀ ਮਾਂ, ਇਹ ਤਾਂ ਮੋਟੇ ਦਿਮਾਗ ਦੇ ਆ, ਤੂੰ ਇਹਦੀ ਚਿੰਤਾ ਨਾ ਕਰਿਆ ਕਰ, ਇਹਨੂੰ ਮੈਂ ਸਮਝਾਉਂਗੀ। ਤੂੰ ਮਾੜਾ ਜਿਹਾ ਆਪਦਾ ਟੋਟਣ ਨਾ ਸ਼ਾਂਤ ਰੱਖ, ਠੰਡਾ ਪਾਣੀ ਪਾ ਲੈ ਚ ਜਾਂ ਭਾਂਡੇ ਰਸੋਈ ਚ ਲੈ ਜਾ, ਜਾ ਵਗ ਜਾ। ਸਿਆਣੀ ਬਣਵਾ, ਕੇਲੇ ਖਾ ਲੈ।
ਕੀ ਨੀ ਸਾਡਾ ਜਲੂਸ ਕੱਢਿਆ ਪਿਆ ਇਹਨੇ ਤੀਵੀਂ ਨੇ। ਆ ਮੇਰੇ ਪੁੱਤ ਦਾ ਬੇੜਾ ਬੈਠਿਆ। ਪੁੱਤ ਤਾਂ ਆਪਦਾ ਹੀ ਆ, ਕਹਿਣ ਨੂੰ ਤਾਂ ਜੀ ਨਹੀਂ ਕਰਦਾ। ਪਲੇਗ ਦੇ ਜਾਣੇ ਨੇ ਨਾ ਸਿਰ ਤੇ ਬਿਠਾਤੀ ਮੇਰੇ ਇਹੀ ਜੀ। ਕੀ ਕਰਾਂ ਮੈਂ? ਕੀ ਕਹਿੰਦਾ ਹੁਆਸ ਗੁਆਂਢ।